ਦੋਸਤੋ, ਜੇਕਰ ਤੁਸੀਂ ਕੱਲ੍ਹ ਨੂੰ ਸਫ਼ਰ ਕਰਨਾ ਤਾਂ ਇਹ ਖਬਰ ਆ ਜਿਹੜੀ ਉਹ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਕੱਲ੍ਹ ਨੂੰ ਸਫ਼ਰ ਦੇ ਦੌਰਾਨ ਆ ਜਿਹੜਾ ਖੱਜਲ ਖੁਆਰੀ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਸਕਦਾ। ਉਹ ਖੱਜਲ ਖੁਆਰੀ ਦਾ ਸਾਹਮਣਾ ਇਸ ਕਰਕੇ ਕਰਨਾ ਪੈ ਸਕਦਾ ਕਿਉਂਕਿ ਪੰਜਾਬ ਸਰਕਾਰ ਵੱਲੋਂ ਕੱਲ੍ਹ ਸੂਬਾ ਪੱਧਰੀ ਸਮਾਗਮ ਆ ਜਿਹੜਾ ਉਹ ਕੀਤਾ ਜਾ ਰਿਹਾ ਤੇ ਉਸ ਸਮਾਗਮ ਦੇ ਦੌਰਾਨ ਆ ਜਿਹੜਾ ਪਿੰਡ ਕਿਲੀ ਚਾਹਲਾਂ, ਜੋ ਕਿ ਮੋਗਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈਗਾ, ਉੱਥੇ ਵੱਡੀ ਰੈਲੀ ਹੈ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈਗੀ ਆ। ਭਾਵੇਂ ਰੈਲੀ ਹੈ ਜਿਹੜੀ ਇਹ ਕਿਹਾ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਦਾ ਜਿਹੜਾ ਇਹ ਸੂਬਾ ਪੱਧਰੀ ਸਮਾਗਮ ਆ ਤੇ ਇਸ ਦੇ ਲਈ ਆ ਜਿਹੜਾ ਸਰਕਾਰੀ ਮਸ਼ੀਨਰੀ ਦੀ ਵਰਤੋਂ ਕੀਤੀ ਜਾ ਰਹੀ ਆ, ਪਰ ਇਸ ਰੈਲੀ ਦੀ ਆੜ ਦੇ ਵਿੱਚ ਦੁਬਾਰਾ ਤੋਂ ਫੇਰ ਆ ਜਿਹੜਾ ਪ੍ਰਚਾਰ ਆਮ ਆਦਮੀ ਪਾਰਟੀ ਦਾ ਹੀ ਹੋਊਗਾ। ਜਿੰਨੀਆਂ ਵੀ ਬੱਸਾਂ ਇਸ ਰੈਲੀ ਦੇ ਵਿੱਚ ਵਰਤੀਆਂ ਜਾਣਗੀਆਂ, ਉਹਨਾਂ ਦੇ ਉੱਤੇ ਪੰਜਾਬ ਸਰਕਾਰ ਨਹੀਂ ਲਿਖਿਆ ਹੋਣਾਗਾ, ਜਦ ਕਿ ਝੰਡੇ ਆ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਹੋਣਗੇ। ਪਿਛਲੇ ਦਿਨੀਂ ਵੀ ਆ ਜੋ ਮਾਘੀ ਦੇ ਮੇਲੇ ਦੇ ਦੌਰਾਨ ਵੱਡੀ ਕਾਨਫਰੰਸ ਹੋਈ, ਉਸ ਨੂੰ ਵੀ ਜਿਹੜਾ ਸੂਬਾ ਪੱਧਰੀ ਪ੍ਰੋਗਰਾਮ ਆ ਜਿਹੜਾ ਇਸ ਆਮ ਆਦਮੀ ਪਾਰਟੀ ਨੇ ਬਣਾਇਆ, ਤਾਂ ਉਸ ਦੇ ਵਿੱਚ ਵੀ ਆ ਜਿਹੜਾ ਜਿੰਨੀਆਂ ਵੀ ਬੱਸਾਂ ਗਈਆਂ ਪੀਆਰਟੀਸੀ ਦੀਆਂ, ਉਹਨਾਂ ਬੱਸਾਂ ਦੇ ਉੱਤੇ ਆ ਜਿਹੜੇ ਝੰਡੇ ਆ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਲੱਗੇ ਸੀਗੇ, ਜਦ ਕਿ ਉਹ ਸਰਕਾਰ ਵਾਲਾ ਪ੍ਰੋਗਰਾਮ ਨਾ ਹੋ ਕੇ ਆਮ ਆਦਮੀ ਪਾਰਟੀ ਵਾਲਾ ਪ੍ਰੋਗਰਾਮ ਆ ਜਿਹੜਾ ਉਹ ਜ਼ਿਆਦਾ ਜਾਪ ਰਿਹਾ ਸੀਗਾ। ਕੱਲ੍ਹ ਨੂੰ ਵੀ ਇਸ ਤਰ੍ਹਾਂ ਹੋਣ ਦੀ ਜਿਹੜੀ ਕਾਫੀ ਸਾਰੀ ਪੋਸਿਬਿਲਿਟੀ ਹੈਗੀ ਹੈ। ਭਾਵੇਂ ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਪੀਆਰਟੀਸੀ ਦੇ ਵਰਕਰਾਂ ਨੇ ਜਿਹੜਾ ਇਸ ਮਸ਼ੀਨਰੀ ਨੂੰ ਵਰਤਣ ਦੇ ਉੱਤੇ, ਪੀਆਰਟੀਸੀ ਦੀ ਮਸ਼ੀਨਰੀ ਨੂੰ ਜਾਂ ਹੋਰ ਸਰਕਾਰੀ ਮਸ਼ੀਨਰੀ ਨੂੰ ਵਰਤਣ ਦੇ ਜਿਹੜੇ ਉਹ ਦੋਸ਼ ਲਗਾਏ ਸੀਗੇ, ਪਰ ਕੱਲ੍ਹ ਨੂੰ ਵੀ ਦੁਬਾਰਾ ਫੇਰ ਆ ਜਿਹੜਾ ਲਗਭਗ ਸੋਲਾਂ ਸੌ ਦੇ ਕਰੀਬ ਬੱਸਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਆਪਣੇ ਵੱਖ-ਵੱਖ ਥਾਵਾਂ ਤੋਂ ਆਪਣੇ ਭਮੱਕੜਾਂ ਨੂੰ ਢੋਣ ਦੇ ਲਈ ਜਿਹੜੀ ਉਹ ਵਰਤਣ ਜਾ ਰਹੀ ਹੈਗੀ ਆ। ਤਾਂ ਇਸ ਕਰਕੇ ਜਿੰਨਾ ਵੀ ਇਹਨਾਂ ਬੱਸਾਂ ਦੇ ਉੱਤੇ ਨਿਰਭਰ ਜਿਹੜੇ ਲੋਕ ਹੈਗੇ ਆ, ਖਾਸ ਤੌਰ ਦੇ ਉੱਤੇ ਜੋ ਫ੍ਰੀ ਵਾਲੀਆਂ ਸਹੂਲਤਾਂ ਲੈ ਰਹੇ ਹੈਗੇ, ਜਿਨ੍ਹਾਂ ਦੇ ਵਿੱਚ ਵਿਦਿਆਰਥੀ ਵਰਗ ਵੀ ਆਉਂਦਾ ਹੈਗਾ, ਜਿਨ੍ਹਾਂ ਦੇ ਵਿੱਚ ਅਪਾਹਿਜ ਵਰਗ ਆਉਂਦਾ ਹੈਗਾ, ਜਾਂ ਇਸ ਤੋਂ ਇਲਾਵਾ ਵੱਡੇ ਪੱਧਰ ਦੇ ਉੱਤੇ ਬੀਬੀਆਂ ਜੋ ਆਪਣਾ ਆਧਾਰ ਕਾਰਡ ਦਿਖਾ ਕੇ ਸਫ਼ਰ ਕਰਦੀਆਂ, ਇਸ ਤੋਂ ਇਲਾਵਾ ਮੁਲਾਜ਼ਮ ਵਰਗ ਜਾਂ ਸੈਨਿਕ ਵਰਗ, ਹੋਰ ਕਈ ਚੌਦਾਂ ਪੰਦਰਾਂ ਦੇ ਕਰੀਬ ਇਸ ਤਰ੍ਹਾਂ ਦੀਆਂ ਕੈਟਾਗਰੀਆਂ ਬਣਦੀਆਂ, ਉਹਨਾਂ ਤੋਂ ਕੱਲ੍ਹ ਨੂੰ ਇਹ ਫ੍ਰੀ ਦੀ ਸੁਵਿਧਾ ਜਿਹੜੀ ਉਹ ਖੁੱਸ ਜਾਣੀ ਆ ਤੇ ਵੱਡੇ ਪੱਧਰ ਦੇ ਉੱਤੇ ਕੱਲ੍ਹ ਨੂੰ ਆ ਜਿਹੜਾ ਲੋਕਾਂ ਨੂੰ ਵੱਡੇ ਵੱਡੇ ਜਾਮਾਂ ਦਾ ਵੀ ਇਹ ਜਿਹੜਾ ਉਹ ਸਾਹਮਣਾ ਕਰਨਾ ਪੈ ਸਕਦਾ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਿਰਫ ਪੀਆਰਟੀਸੀ ਦੀ ਸਰਕਾਰੀ ਮਸ਼ੀਨਰੀ ਹੀ ਨਹੀਂ ਵਰਤੀ ਜਾ ਰਹੀ ਇਸ ਰੈਲੀ ਦੇ ਲਈ, ਸਗੋਂ ਪ੍ਰਾਈਵੇਟ ਬੱਸਾਂ ਵੀ ਆ ਜਿਹੜਾ ਉਹ ਵੱਡੀ ਪੱਧਰ ਦੇ ਉੱਤੇ ਵਰਤੀਆਂ ਜਾ ਰਹੀਆਂ ਹੈਗੀਆਂ। ਤੇ ਹਾਲ ਤੀਕ ਇਹ ਗੱਲ ਨਿਕਲ ਕੇ ਸਾਹਮਣੇ ਆਈ ਕਿ ਇੱਕ ਬੱਸ ਦਾ ਖਰਚਾ ਲਗਭਗ ਦਸ ਹਜ਼ਾਰ ਦੇ ਕਰੀਬ ਆ ਜਿਹੜਾ ਉਹ ਆ ਜਾਣਾ ਹੈਗਾ ਤੇ ਇਹ ਪੈਸਾ ਜਿਹੜਾ ਜਿੰਨੀਆਂ ਵੀ ਬੱਸਾਂ ਨੂੰ ਦਿੱਤਾ ਜਾਣਾ ਹੈਗਾ ਉਹ ਪੰਜਾਬ ਸਰਕਾਰ ਦੇ ਖਾਤੇ ਦੇ ਵਿੱਚੋਂ ਜਾਊਗਾ, ਮਤਲਬ ਤੁਹਾਡੀਆਂ ਜੇਬਾਂ ਦੇ ਵਿੱਚੋਂ ਜਾਊਗਾ। ਸਿਰਫ ਸਰਕਾਰ ਨੇ ਦੱਸਣਾ ਇਹ ਹੈਗਾ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਤੇ ਉਸ ਨਸ਼ਿਆਂ ਵਿਰੁੱਧ ਯੁੱਧ ਦੇ ਦੌਰਾਨ ਆ ਜਿਹੜਾ ਅਸੀਂ ਇੰਨੀਆਂ ਗ੍ਰਿਫਤਾਰੀਆਂ ਕਰ ਲਈਆਂ, ਅਸੀਂ ਇੰਨੀਆਂ ਖੇਪਾਂ ਫੜ ਲਈਆਂ, ਅਸੀਂ ਇੰਨੇ ਬੰਦੇ ਆ ਜਿਹੜੇ ਉਹ ਜੇਲ੍ਹੀਂ ਭੇਜ ਦਿੱਤੇ। ਪਰ ਜੇਕਰ ਜ਼ਮੀਨੀ ਹਕੀਕਤ ਦੇਖੀਏ ਤਾਂ ਜਿੰਨੇ ਵੀ ਲੋਕਾਂ ਦੇ ਨਾਲ ਅਸੀਂ ਪਿਛਲੇ ਦਿਨੀਂ ਰਿਪੋਰਟਾਂ ਕੀਤੀਆਂ ਹੈਗੀਆਂ, ਇਹ ਸਾਡੇ ਹੀ ਚੈਨਲ ਦੇ ਉੱਤੇ ਮਿਲ ਜਾਣਗੀਆਂ ਜਾਂ ਹੋਰ ਜਿੰਨੇ ਵੀ ਅਗਾਂਹ ਵਧੂ ਚੈਨਲ ਹੈਗੇ ਜਿਨ੍ਹਾਂ ਦੇ ਉੱਤੇ ਖਾਸ ਤੌਰ ਦੇ ਉੱਤੇ ਮਾਨ ਸਰਕਾਰ ਪਰਚੇ ਪਾ ਕੇ ਜਿਨ੍ਹਾਂ ਨੂੰ ਡੱਕਣ ਦੀ ਕੋਸ਼ਿਸ਼ ਕਰ ਰਹੀ ਹੈਗੀ, ਉਹਨਾਂ ਦੇ ਉੱਤੇ ਵੀ ਕਾਫੀ ਰਿਪੋਰਟਾਂ ਪਈਆਂ ਹੈਗੀਆਂ ਕਿ ਇਹ ਯੁੱਧ ਨਸ਼ਿਆਂ ਵਿਰੁੱਧ ਆ ਜਿਹੜਾ ਉਹ ਕਿੰਨਾ ਕੁ ਹਾਲ ਤੀਕ ਆ ਜਿਹੜਾ ਉਹ ਕਾਮਯਾਬ ਹੋਇਆ ਹੈਗਾ। ਬਾਕੀ ਮਾਨ ਸਾਹਿਬ ਕਹਿੰਦੇ ਸੀਗੇ ਕਿ ਤੁਹਾਨੂੰ ਰੈਲੀਆਂ ਕਰਨ ਦੀ ਜ਼ਰੂਰਤ ਨਹੀਂ ਪੈਣੀ, ਤੁਹਾਨੂੰ ਇਸ਼ਤਿਹਾਰ ਕਰਨ ਦੀ ਜ਼ਰੂਰਤ ਨਹੀਂ ਪੈਣੀਗੀ, ਜੋ ਕੁਝ ਤੁਸੀਂ ਕੀਤਾ ਹੋਊਗਾ ਲੋਕਾਂ ਦੇ ਸਾਹਮਣੇ ਆ ਜਾਊਗਾ। ਪਰ ਜੇਕਰ ਮਾਨ ਸਾਹਿਬ ਨੇ, ਇਹ ਸਰਕਾਰ ਨੇ ਕੁਝ ਕੀਤਾ ਹੁੰਦਾ ਤਾਂ ਲੋਕਾਂ ਦੇ ਸਾਹਮਣੇ ਹੋਣਾ ਸੀਗਾ। ਜੇਕਰ ਲੋਕਾਂ ਦੇ ਲਈ ਕੁਝ ਕੀਤਾ ਹੁੰਦਾ ਤਾਂ ਸਾਰੀ ਦੀ ਸਾਰੀ ਲੋਕਾਂ ਨੂੰ ਸੱਚਾਈ ਹੋ ਜਾਣੀ ਸੀਗੀ। ਜੋ ਯੁੱਧ ਨਸ਼ਾ ਵਿਰੁੱਧ ਚੱਲਿਆ ਹੈਗਾ, ਲੋਕਾਂ ਨੇ ਆਪ ਦੀ ਆਪ ਹੀ ਇਸ ਦੀ ਸਾਧੀ ਭਰਨੀ ਸੀਗੀ ਕਿ ਸਾਡੇ ਪਿੰਡਾਂ ਦੇ ਵਿੱਚੋਂ ਭਾਈ ਚਿੱਟਾ ਜਾਂ ਨਸ਼ਾ ਜੋ ਵੀ ਹੈਗਾ ਉਹ ਬਿਲਕੁਲ ਬੰਦ ਹੋ ਗਿਆ। ਪਰ ਇਹ ਸਰਕਾਰ ਦੇ ਕਾਰਜਕਾਲ ਦੇ ਦੌਰਾਨ ਜਿਹਨੂੰ ਵੀ ਜਾ ਕੇ ਪੁੱਛੀਦਾ, ਹਰੇਕ ਜਾ ਕੇ ਇਹ ਗੱਲ ਆਖ ਦਿੰਦਾ ਹੈਗਾ ਕਿ ਸਾਡੇ ਪਿੰਡ ਦੇ ਵਿੱਚੋਂ ਚਿੱਟਾ ਬਈ ਹਾਲਤੀ ਕੋਈ ਖਤਮ ਨਹੀਂ ਹੋਇਆ ਹੈਗਾ। ਸਗੋਂ ਤਰਾਸਦੀ ਇਹ ਰਹੀ ਹੈ ਕਿ ਇਸੇ ਯੁੱਧ ਨਸ਼ਿਆਂ ਵਿਰੁੱਧ ਦੇ ਦੌਰਾਨ ਆ ਜਿਹੜਾ ਜਿਹੜੇ ਪੱਤਰਕਾਰਾਂ ਨੇ ਖਬਰ ਵੀ ਇਸ ਗੱਲ ਦੀ ਕੀਤੀ ਕਿ ਭਾਈ ਇੱਥੇ ਚਿੱਟਾ ਵਿਕਦਾ, ਚਿੱਟੇ ਨਾਲ ਮੌਤ ਹੋ ਗਈ, ਤਾਂ ਉਸ ਨੂੰ ਚਿੱਟਾ ਵੇਚਣ ਵਾਲਿਆਂ ਵੱਲੋਂ ਧਮਕਾਇਆ ਗਿਆ। ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਉਹ ਦੁਨੀਆ ਚੈਨਲ ਦੇ ਪੱਤਰਕਾਰ ਮਨਦੀਪ ਨੂੰ ਆ ਜਿਹੜਾ ਚਿੱਟਾ ਵੇਚਣ ਵਾਲਿਆਂ ਨੇ ਧਮਕਾਇਆ ਸੀਗਾ, ਪਰ ਇਸ ਤੋਂ ਬਾਅਦ ਲੋਕਾਂ ਨੇ ਵਿਰੋਧ ਕੀਤਾ ਤਾਂ ਇਸ ਤੋਂ ਬਾਅਦ ਗੱਲ ਆ ਜਿਹੜੀ ਕਿਤੇ ਨਾ ਕਿਤੇ ਤੰਨੇ ਬੰਨੇ ਲੱਗੀ। ਇਸੇ ਤਰੀਕੇ ਨਾਲ ਹੋਰ ਕਈ ਥਾਵਾਂ ਦੇ ਉੱਤੋਂ ਅਸੀਂ ਰਿਪੋਰਟਾਂ ਕੱਢੀਆਂ, ਸਾਡੇ ਚੈਨਲ ਦੇ ਉੱਤੇ ਵੀ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਸਾਰੀਆਂ ਮੌਤਾਂ ਜਿਹੜੀਆਂ ਉਸੇ ਹੀ ਦਰ ਦੇ ਨਾਲ ਆ ਜਿਹੜੀਆਂ ਹੋ ਰਹੀਆਂ ਹੈਗੀਆਂ। ਸੋ ਕਿਤੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ, ਪਰ ਇਸ ਦੀ ਫੂਕ ਆ ਜਿਹੜੀ ਉਹ ਆਮ ਲੋਕ ਆ ਕੱਢ ਰਹੇ ਹੈਗੇ। ਤੇ ਦੂਸਰੀ ਗੱਲ ਇਹ ਵੀ ਹੈਗੀ ਕਿ ਪੀਆਰਟੀਸੀ ਦੇ ਮੁਲਾਜ਼ਮਾਂ ਨੇ ਵੀ ਜਿਹੜਾ ਇਸ ਦਾ ਵਿਰੋਧ ਕੀਤਾ ਹੈਗਾ। ਸੋ ਕਿਤੇ ਨਾ ਕਿਤੇ ਤੁਹਾਨੂੰ ਕੀ ਲੱਗਦਾ ਹੈਗਾ, ਤੁਸੀਂ ਆਪਣੀ ਰਾਏ ਲਾਜ਼ਮੀ ਦੇਣੀ ਹੈਗੀ ਕਿ ਵਾਕਈ ਹੀ ਮਾਨ ਸਰਕਾਰ ਵੱਲੋਂ, ਅਸੀਂ ਇਹ ਨਹੀਂ ਕਹਿੰਦੇਗੇ ਕਿ ਯੁੱਧ ਨਸ਼ਿਆਂ ਵਿਰੁੱਧ ਪੂਰਨ ਤੌਰ ਦੇ ਉੱਤੇ ਆ ਜਿਹੜਾ ਉਹ ਇਹਨਾਂ ਦਾ ਫੇਲ ਸਾਬਤ ਹੋਇਆ, ਇਸ ਦੀ ਅਸੀਂ ਪੁਸ਼ਟੀ ਨਹੀਂ ਕਰ ਸਕਦੇ ਕਿ ਫੇਲ ਸਾਬਤ ਹੋਇਆ ਜਾਂ ਉਹ ਪੂਰਨ ਤੌਰ ਦੇ ਉੱਤੇ ਸਫਲ ਹੋਇਆ। ਪਰ ਇੱਕ ਗੱਲ ਲਾਜ਼ਮੀ ਹੈਗੀ ਆ ਕਿ ਸਾਡੇ ਨਾਲੋਂ ਜ਼ਿਆਦਾ ਬਿਹਤਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਬੈਠੇ ਹੋਏ ਲੋਕ, ਜਾਂ ਉਹ ਮਾਂ ਪਿਓ ਜਾਂ ਉਹ ਭੈਣ ਭਰਾ ਜਾਂ ਉਹ ਭੈਣਾਂ ਬੀਬੀਆਂ ਚੰਗੀ ਤਰ੍ਹਾਂ ਜਾਣਦੀਆਂ, ਜਿਨ੍ਹਾਂ ਦੇ ਬੱਚੇ ਆ ਜਿਹੜੇ, ਜਿਨ੍ਹਾਂ ਦੇ ਪਤੀ ਆ ਜਿਹੜੇ, ਜਿਨ੍ਹਾਂ ਦੇ ਭਰਾ ਜਿਹੜੇ ਕਿਤੇ ਨਾ ਕਿਤੇ ਨਸ਼ੇ ਦੇ ਉੱਤੇ ਲੱਗੇ ਹੋਏ ਤੇ ਹਲੇ ਵੀ ਉਹ ਉਸ ਤਰੀਕ ਉਸੇ ਤਰ੍ਹਾਂ ਨਸ਼ਾ ਕਰ ਰਹੇ ਹੈਗੇ, ਉਹਨਾਂ ਨੂੰ ਉਸੇ ਤਰੀਕੇ ਨਾਲ ਅਵੇਲੇਬਲ ਹੋ ਰਿਹਾ ਹੈਗਾ, ਉਸੇ ਤਰੀਕੇ ਨਾਲ ਹਜੇ ਵੀ ਆ ਜਿਹੜੇ ਮਾਵਾਂ ਦੇ ਪੁੱਤ ਜਾ ਰਹੇ ਹੈਗੇ ਆ, ਭੈਣਾਂ ਦੇ ਭਰਾ ਜਾ ਰਹੇ ਹੈਗੇ। ਇਹ ਸਾਡੇ ਨਾਲੋਂ ਬਿਹਤਰ ਲੋਕ ਆ ਜਿਹੜੇ ਚੰਗੀ ਤਰ੍ਹਾਂ ਜਾਣਦੇ ਆ। ਤੁਸੀਂ ਦੱਸਿਓ ਕਮੈਂਟ ਕਰਕੇ ਕਿ ਇਹ ਯੁੱਧ ਨਸ਼ਾ ਵਿਰੁੱਧ ਆ ਜਿਹੜਾ ਉਹ ਕਿੰਨਾ ਕੁ ਸਫਲ ਹੋਇਆ, ਪੰਜਾਬ ਸਰਕਾਰ ਦਾ ਇਹ ਪ੍ਰੋਗਰਾਮ ਕਰਨਾ ਤੇ ਲੋਕਾਂ ਨੂੰ ਖੱਜਲ ਖੁਆਰ ਕਰਨਾ ਕਿਤੇ ਨਾ ਕਿਤੇ ਜਾਇਜ਼ ਆ ਜਾਂ ਨਜਾਇਜ਼ ਆ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।